ਕਰਾ ਦਿਓ, ਤੁਸੀਂ ਕਹਿ ਦਿਓ, ਮੈਂ ਕਰ ਦਿੰਦਾ। ਕਹਿੰਦੇ ਉਹ ਮੈਡਮ ਦੀ ਕਰ ਦਿਓ ਬਾਈਟ, ਹਰੇ ਸੂਟ ਵਾਲੇ ਦੀ। ਇਹ ਪੁੰਨੂ ਇੰਟਰਨੈਸ਼ਨਲ ਵਾਲਾ ਨਹੀਂ, ਉਹ ਆ।
ਪੁੰਨੂ ਇੰਟਰਨੈਸ਼ਨਲ ਕਿਹੜਾ ਭਲਾ?
ਹਾਂ।
ਕੌਣ ਹੈਗਾ?
ਨੂੰਹ ਉਹਨਾਂ ਦੀ।
ਪੁੰਨੂ ਦੀ?
ਜੋਸ਼ੀ ਭੈਣ ਜੀ।
ਦਿੰਦਾ ਕੱਖ ਨਹੀਂ ਆ।
ਕਹਿੰਦਾ ਪੈਸੇ ਨਾਲ ਹੀ ਪਿਆਰ ਆ ਗਿਆ। ਮੈਂ ਮੇਰਾ ਫੋਨ ਚੈੱਕ ਕਰ ਲਿਆ, ਮੈਂ ਇੱਕ ਵੀ ਬਾਈਟ ਕੀਤੀ ਹੋਈ ਨਾ, ਫਿਰ ਗੱਲ ਕਰੀ ਫਿਰ।
ਮੈਂ ਖੁਦ ਵੀ ਨਹੀਂ ਕੀਤੀ।
ਦੂਜਾ ਮਾਈਕ ਕੱਢਣ ਵਾਲੇ ਪਹਿਲਾਂ ਓਟੀ ਜੀ ਕਰਕੇ। ਕਰ ਲਾ ਹੁਣ ਇਧਰ।
ਭਾਰਤ ਮਾਤਾ ਕੀ ਜੈ! ਭਾਰਤੀ ਸੈਨਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਸੈਨਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਸੈਨਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ!
ਹਾਂਜੀ ਮੈਡਮ, ਆਪਣਾ
ਮੈਂ ਸ਼ਰੂਤੀ ਵਿਜ, ਵਾਰਡ ਨੰਬਰ 10 ਤੋਂ ਕੌਂਸਲਰ ਤੇ ਬੀਜੇਪੀ ਮਹਿਲਾ ਮੋਰਚਾ ਦੀ ਪ੍ਰਧਾਨ ਹਾਂ। ਅੱਜ ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ 'ਚ ਕਿੰਨਾ ਜੋਸ਼ ਹੈ। ਇਹ ਜੋਸ਼ ਹੈ ਤਾਂ ਕਿ ਅਸੀਂ ਆਪਣੇ ਜਲ ਸੈਨਾ ਹੋਵੇ, ਭਾਵੇਂ ਥਲ ਸੈਨਾ ਜਾਂ ਵਾਯੂ ਸੈਨਾ, ਜੋ ਸਾਡੇ ਸੈਨਾ ਦਾ ਹੌਸਲਾ ਸੀਗਾ, ਜੋ ਜਜ਼ਬਾ ਉਹਨਾਂ ਨੇ ਦਿਖਾਇਆ, ਜਿਹਦੇ ਕਰਕੇ ਉਹਨਾਂ ਨੇ ਨੌ ਆਤੰਕਵਾਦੀ, ਜਿੱਥੇ ਆਤੰਕਵਾਦੀਆਂ ਦਾ ਟ੍ਰੇਨਿੰਗ ਚੱਲਦੀ ਹੁੰਦੀ ਸੀ, ਉਹਨੂੰ ਵੀ ਮਾਰ ਗਿਰਾਇਆ ਤੇ ਜਰਾ 13 ਏਅਰਬੇਸ ਮਾਰ ਗਿਰਾਏ ਤੇ ਉਹਨਾਂ ਦੇ ਧੰਨਵਾਦ, ਉਹਨਾਂ ਦੇ ਜਜ਼ਬੇ ਨੂੰ ਸਲਾਮ ਕਰਨ ਲਈ ਅੱਜ ਪੂਰਾ ਅੰਮ੍ਰਿਤਸਰ ਤਿਰੰਗਾ ਯਾਤਰਾ ਦੇ ਹੇਠ ਇਕੱਠਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਅੱਜ ਪੂਰੇ ਅੰਮ੍ਰਿਤਸਰ 'ਚ ਕਿੰਨਾ ਜੋਸ਼ ਹੈ, ਤਾਂ ਕਿ ਜਿਨ੍ਹਾਂ ਦੇ ਕਾਰਨ ਅਸੀਂ ਚੈਨ ਦੀ ਨੀਂਦ ਆਪਣੇ ਘਰਾਂ 'ਚ ਸੋ ਸਕਦੇ ਹਾਂ, ਉਹਨਾਂ ਦਾ ਧੰਨਵਾਦ ਕਰ ਸਕੀਏ। ਜੈ ਹਿੰਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ! ਵੰਦੇ ਮਾਤਰਮ! ਭਾਰਤ ਦੇਸ਼ ਦੇ ਸਾਰੇ ਸਿਪਾਹੀਆਂ ਨੂੰ ਜੈ ਹਿੰਦ!
ਧੰਨਵਾਦ ਜੀ। ਯਾਤਰਾ ਕੱਢੀ ਜਾ ਰਹੀ, ਕੀ ਮਕਸਦ ਕੀ ਹੈ ਔਰ ਕੀ ਕਹਿਣਾ ਚਾਹੁੰਦੇ, ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਹੈ ਜੀ?
ਦੇਖੋ ਜੀ, ਜਿਹੜਾ 22 ਤਾਰੀਖ ਨੂੰ ਪਹਿਲਗਾਮ ਦੇ ਵਿੱਚ ਸਾਡੀਆਂ 26 ਸਾਡੇ ਵੀਰਾਂ ਦੇ, ਸਾਡੀਆਂ ਭੈਣਾਂ ਦੇ ਜਿਹੜੇ ਸੰਦੂਰ ਇਹਨਾਂ ਅੱਤਵਾਦੀਆਂ ਨੇ ਗਵਾਏ ਸੀਗੇ, ਉਹ 6 ਔਰ 7 ਦੀ ਰਾਤ ਦੇ ਵਿੱਚ ਸਾਡੀ ਸੈਨਾ ਨੇ ਜਿਸ ਤਰੀਕੇ ਦੇ ਨਾਲ ਉਹਦਾ ਬਦਲਾ ਲੈਣ ਵਾਸਤੇ ਪਾਕਿਸਤਾਨ ਦੇ ਵਿੱਚ ਵੜ ਕੇ, ਪੀਓਕੇ ਦੇ ਵਿੱਚ ਵੜ ਕੇ ਜਿਹੜੇ ਆਤੰਕਵਾਦੀ ਕੈਂਪ ਸੀਗੇ, ਉਹਨਾਂ ਦੇ ਸੈਨਿਕ ਅੱਡੇ ਸੀਗੇ, ਜਿਸ ਤਰੀਕੇ ਨਾਲ ਧਵਸਤ ਕੀਤੇ ਆ ਔਰ ਇੱਕ ਮੈਸੇਜ ਦਿੱਤਾ, ਪੂਰੇ ਹਿੰਦੁਸਤਾਨ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਇੱਕ ਮੈਸੇਜ ਗਿਆ ਕਿ ਹਿੰਦੁਸਤਾਨ ਹੁਣ ਤਾਕਤਵਰ ਮੁਲਕ ਬਣ ਚੁੱਕਾ ਵਾ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦਾ ਅਸੀਂ ਧੰਨਵਾਦ ਕਰਾਂਗੇ ਔਰ ਆਪਣੀ ਸੈਨਾ ਨੂੰ ਸਲੂਟ ਕਰਾਂਗੇ, ਜਿਨ੍ਹਾਂ ਨੇ ਬੜੀ ਸ਼ੌਰਯ ਦੇ ਨਾਲ ਇੱਕ ਆਪਣੀ ਤਾਕਤ ਦਿਖਾਈ ਆ ਔਰ ਪਾਕਿਸਤਾਨ ਦੇ ਮੂੰਹ ਤੇ ਚਪੇੜ ਮਾਰ ਕੇ, ਜਿਸ ਤਰੀਕੇ ਦੇ ਨਾਲ ਅੱਜ ਪਾਕਿਸਤਾਨ ਝੂਠ ਬੋਲ ਰਿਹਾ ਵਾ, ਉਹਨਾਂ ਦੇ ਪ੍ਰਧਾਨ ਮੰਤਰੀ, ਉਹਨਾਂ ਦੇ ਬਾਕੀ ਜਿੰਨੇ ਵੀ ਲੀਡਰ ਸਾਹਿਬਾਨ ਆ, ਝੂਠ ਬੋਲਦੇ ਪਏ ਆ, ਲੇਕਿਨ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਦਮਪੁਰ ਆ ਕੇ ਉਹਨਾਂ ਦੇ ਮੂੰਹ ਤੇ ਚਪੇੜ ਮਾਰ ਕੇ ਗਏ ਆ। ਸਾਡੇ ਦੇਸ਼ ਦੇ ਰੱਖਿਆ ਮੰਤਰੀ ਸਾਹਿਬ ਭੁੱਜ ਗਏ ਆ, ਕਸ਼ਮੀਰ ਗਏ ਆ, ਉਹਨਾਂ ਨੂੰ ਸੰਦੇਸ਼ ਦਿੱਤਾ ਵੀ ਸਾਡਾ ਹਿੰਦੁਸਤਾਨ ਦਾ ਇੱਕ ਵੀ ਚੀਜ਼ ਖਰਾਬ ਨਹੀਂ ਹੋਈ ਔਰ ਸਾਡਾ ਕੋਈ ਵੀ ਸਾਡਾ ਨਾਗਰਿਕ ਕਿਸੇ ਦੀ ਕੋਈ ਹਾਨੀ ਨਹੀਂ ਹੋਈ ਹੈਗੀ ਆ। ਇਸ ਕਰਕੇ ਅੱਜ ਅਸੀਂ ਉਹਨਾਂ ਦੇਸ਼ ਦੇ ਮਹਾਨ ਸਪੂਤਾਂ ਨੂੰ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਹ ਸਾਰਾ ਕੰਮ ਕਰ ਰਹੇ ਹਾਂ, ਉਹਨਾਂ ਨੂੰ ਸਲੂਟ ਕਰਨ ਵਾਸਤੇ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੂਰੀ ਟੀਮ ਨੇ ਔਰ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਜਿੰਨੇ ਵੀ ਐਨਜੀਓਜ਼ ਹੈਗੇ ਆ, ਧਾਰਮਿਕ ਸੰਸਥਾਵਾਂ ਹੈਗੀਆਂ ਵਾ, ਜਿੰਨੇ ਵੀ ਸੈਨਿਕ ਪਰਿਵਾਰ ਆ, ਉਹ ਸਾਰੇ ਅੱਜ ਅਸੀਂ ਇਕੱਤਰ ਹੋ ਕੇ ਉਹਨਾਂ ਨੂੰ ਅਸੀਂ ਸਲਾਮ ਕੀਤਾ ਵਾ, ਸੈਲੂਟ ਕੀਤਾ ਵਾ ਕਿ ਤੁਹਾਡੀ ਸ਼ੌਰਯ ਬਦੌਲਤ ਅੱਜ ਹਿੰਦੁਸਤਾਨ ਦਾ ਡੰਕਾ ਪੂਰੇ ਸੰਸਾਰ ਦੇ ਵਿੱਚ ਵੱਜ ਰਿਹਾ ਵਾ। ਔਰ ਅਸੀਂ ਸਾਰੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਾਂਗੇ, ਉਹਨਾਂ ਨੂੰ ਪ੍ਰੇ ਕਰਾਂਗੇ ਈਸ਼ਵਰ ਅੱਗੇ ਲੰਬੀ ਉਮਰ ਹੋਵੇ ਔਰ ਇਸੇ ਤਰੀਕੇ ਨਾਲ ਸਾਡੇ ਦੇਸ਼ ਨੂੰ ਪਰਮ ਵੈਭਵ ਤੇ ਲਿਜਾਣ ਲਈ ਜਿਹੜੀ ਉਹਨਾਂ ਕਸਮ ਖਾਧੀ ਆ, ਉਹਦੇ ਵਿੱਚ ਆਪਣਾ ਯੋਗਦਾਨ ਪਾ ਸਕਣ। ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਪ੍ਰਧਾਨ ਜੀ, ਤਿਰੰਗਾ ਯਾਤਰਾ ਕੱਢੀ।
ਭਾਰਤ ਮਾਤਾ ਕੀ ਜੈ, ਵੀਰ ਸੈਨਿਕਾਂ ਦੀ ਜੈ। ਜਿਸ ਤਰ੍ਹਾਂ ਸਾਡੇ ਸੈਨਿਕਾਂ ਨੇ ਸਾਡੇ ਪਹਿਲਗਾਮ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਦੇ ਸੰਦੂਰ ਉਜਾੜੇ ਔਰ ਕਿਹਾ ਗਿਆ, ਜਾ ਕੇ ਦੱਸ ਦਿਓ ਆਪਣੇ ਮੋਦੀ ਨੂੰ, ਔਰ ਮੋਦੀ ਜੀ ਨੂੰ ਜਦੋਂ ਉਹਨਾਂ ਨੇ ਆਵਾਜ਼ ਪਹੁੰਚੀ, ਮੋਦੀ ਜੀ ਨੇ ਪਾਕਿਸਤਾਨ ਦੇ ਵਿੱਚ ਵੜ ਕੇ ਉਹਨਾਂ ਦੇ ਟ੍ਰੇਨਿੰਗ ਸੈਂਟਰ ਵੀ ਉਡਾਏ ਔਰ ਉਹ ਆਤੰਕਵਾਦੀਆਂ ਨੂੰ ਵੀ ਧਵਸਤ ਕੀਤਾ, ਉਹਨਾਂ ਦੇ ਸਾਰੇ ਟਿਕਾਣੇ ਧਵਸਤ ਕੀਤੇ। ਇਹ ਸੀ ਸਾਡੇ ਪ੍ਰਧਾਨ ਮੰਤਰੀ, ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਔਰ ਸਾਡੇ ਸੈਨਿਕ, ਜਿਨ੍ਹਾਂ ਨੇ ਉਹਨਾਂ ਦੇ ਘਰ ਵੜ ਕੇ ਉਹਨਾਂ ਨੂੰ ਧਵਸਤ ਕੀਤਾ ਔਰ ਉਲਟਾ ਜਦੋਂ ਉਹਨਾਂ ਨੇ ਰਿਟੈਲੀਏਟ ਕੀਤਾ ਔਰ ਅਨੇਕਾਂ ਗੋਲੇ ਸਾਡੇ ਹਿੰਦੁਸਤਾਨ ਤੇ ਸੁੱਟੇ, ਪਰ ਇੱਕ ਵੀ ਗੋਲਾ ਸਾਡੇ ਯਸ਼ਸਵੀ ਤਪਸਵੀ ਪ੍ਰਧਾਨ ਮੰਤਰੀ ਤੇ ਉਹਨਾਂ ਦੀ ਸਾਡੀ ਦੇਸ਼ ਦੇ ਵੀਰ ਸੈਨਿਕਾਂ ਨੇ ਸਾਡੇ ਉੱਤੇ ਚੱਲਣ ਨਹੀਂ ਦਿੱਤਾ। ਨਾਲ ਦੇ ਨਾਲ ਅਸਮਾਨ ਦੇ ਵਿੱਚ ਹੀ ਉਹਨਾਂ ਨੂੰ ਉਡਾ ਦਿੱਤਾ। ਇਹ ਹੈ ਸਾਡੀ ਸੈਨਾ, ਇਹ ਹੈ ਸਾਡਾ ਭਾਰਤ। ਔਰ ਇਸ ਭਾਰਤ ਨੂੰ ਹੁਣ ਇੰਨਾ ਸਸ਼ਕਤ ਹੋ ਚੁੱਕਾ ਹੈ, ਉਹਨੂੰ ਕਿਸੇ ਨੂੰ ਡਰਾਓ ਨਾ ਨਿਊਕਲੀਅਰ ਬੰਬਾਂ ਨਾਲ। ਜੇ ਨਿਊਕਲੀਅਰ ਬੰਬਾਂ ਨਾਲ ਜੇ ਸਾਨੂੰ ਡਰਾਉਣ ਦੀ ਕੋਸ਼ਿਸ਼ ਕਰੋਗੇ, ਇਹ ਹਿੰਦੁਸਤਾਨੀ ਡਰਨ ਵਾਲੇ ਨਹੀਂ। ਹੁਣ ਅੱਜ ਦੀ ਜੋ ਅੰਮ੍ਰਿਤਸਰ ਵਾਸੀਆਂ ਨੇ ਅੱਜ ਜੋ ਇਹ ਤਿਰੰਗਾ ਯਾਤਰਾ ਕੱਢ ਕੇ ਦਿਖਾਈ ਹੈ, ਇਹ ਇੱਕ ਤੁਸੀਂ ਸੰਕੇਤ ਹੈ ਪਾਕਿਸਤਾਨ ਨੂੰ ਵੀ ਕੱਲੀ ਸੈਨਾ ਹੀ ਨਹੀਂ ਉਹਨਾਂ ਦੇ ਦੁਆਲੇ ਹੋਏਗੀ। ਜੇ ਐਰਕੀ ਉਹਨਾਂ ਨੇ ਕੋਈ ਹਮਾਕਤ ਕੀਤੀ, ਸਾਡੇ ਸਾਰੇ ਦੇ ਸਾਰੇ ਨਾਗਰਿਕ ਵੀ ਉਹਨਾਂ ਨੂੰ ਧਵਸਤ ਕਰਨ ਦੇ ਵਿੱਚ ਐਰਕੀ ਉਹਨਾਂ ਦੇ ਨਾਲ ਸਾਥ ਦੇਣਗੇ।
ਭਾਰਤ ਮਾਤਾ ਕੀ
ਜੈ।
ਕੀ ਕਹਿਣਾ ਚਾਹੁੰਦੇ ਆ ਜੀ?
ਅੱਜ ਸਾਡੇ ਅੰਮ੍ਰਿਤਸਰ ਦੇ ਵਿੱਚ ਤਿਰੰਗਾ ਯਾਤਰਾ ਸਾਡੇ ਪ੍ਰਧਾਨ ਅਰਵਿੰਦਰ ਸੰਧੂ ਦੇ ਨੇਤਰਤਵ 'ਚ ਕੱਢੀ ਗਈ ਹੈ। ਪੂਰੇ ਹਿੰਦੁਸਤਾਨ ਦੇ ਵਿੱਚ ਇਹ ਯਾਤਰਾਵਾਂ ਭਾਰਤੀ ਜਨਤਾ ਪਾਰਟੀ ਔਰ ਆਮ ਨਾਗਰਿਕ ਵੱਲੋਂ ਇਹ ਯਾਤਰਾਵਾਂ ਕੱਢੀਆਂ ਜਾ ਰਹੀਆਂ, ਕਿਉਂਕਿ ਇਹ ਯਾਤਰਾਵਾਂ ਜਿਹੜਾ ਸੈਨਿਕਾਂ ਨੇ ਪਰਾਕਰਮ ਦਿਖਾਇਆ, ਉਹਨਾਂ ਦੇ ਪਰਾਕਰਮ ਦੇ ਵਿੱਚ ਉਹਨਾਂ ਨੂੰ ਸਲਾਮੀ ਦੇਣ ਵਾਸਤੇ, ਉਹਨਾਂ ਨੂੰ ਪ੍ਰਣਾਮ ਕਰਨ ਵਾਸਤੇ, ਉਹਨਾਂ ਨੂੰ ਉਹ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਨੂੰ ਪ੍ਰਣਾਮ ਕਰਨ ਵਾਸਤੇ ਇਹ ਯਾਤਰਾ ਕੱਢੀ ਗਈ ਆ। ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਹ ਯਾਤਰਾ ਕੱਢੀ ਗਈ ਆ। ਔਰ ਮੈਂ ਕਹਾਂਗਾ ਕਿ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨੇਤਰਤਵ ਦੇ ਵਿੱਚ ਜਿਹੜਾ ਸੰਦੂਰ ਆਪਰੇਸ਼ਨ ਹੋਇਆ, ਚੁਣ ਚੁਣ ਕੇ ਜਿਹੜੇ ਆਤੰਕਵਾਦ ਆ ਪਾਕਿਸਤਾਨ 'ਚ ਬੈਠੇ ਸੀ, ਉਹਨਾਂ ਦੇ ਆਤੰਕੀ ਠਿਕਾਣੇ ਉਹਨਾਂ ਨੂੰ ਮਾਰ ਗਿਰਾਇਆ। ਔਰ ਜਿਹੜੇ ਪਾਕਿਸਤਾਨ ਨੇ ਸਾਡੇ ਤੇ ਅਟੈਕ ਕੀਤੇ, ਚਾਹੇ ਉਹ ਡਰੋਨ, ਚਾਹੇ ਮਿਜ਼ਾਈਲਾਂ ਦੇ ਨਾਲ, ਉਹ ਸਾਡੀ ਸੈਨਾ ਨੇ ਉਹ ਡਿਫਿਊਜ਼ ਕਰਕੇ ਇੱਕ ਵੀ ਜਿਹੜੀ ਉਹਨਾਂ ਦੀ ਜਿਹੜੀ ਮਿਜ਼ਾਈਲ ਔਰ ਡਰੋਨ ਉਹ ਇੱਥੇ ਆਉਣ ਨਹੀਂ ਦਿੱਤਾ। ਸਾਡੀ ਸੈਨਾ ਬਹੁਤ ਸਸ਼ਕਤ ਆ ਔਰ ਮੋਦੀ ਸਾਹਿਬ ਨੇ ਇਹਨਾਂ ਨੂੰ ਖੁੱਲ੍ਹਿਆ ਛੱਡ ਕੇ ਬੜੀ ਵੱਡੀ ਗੱਲ ਕੀਤੀ ਆ, ਕਿਉਂਕਿ ਸੈਨਾ ਹੀ ਸਭ ਕੁਛ ਆ। ਜਿਹੜਾ ਸਾਡਾ ਹਿੰਦੁਸਤਾਨ ਆ, ਸੈਨਾ ਦੇ ਹੱਥ ਹੀ ਆ ਔਰ ਅਸੀਂ ਉਹਨਾਂ ਦੇ ਨੇਤਰਤਵ ਦੇ ਵਿੱਚ ਅਸੀਂ ਸੇਫ ਆ।